ਹਾਂਜੀ ਦੋਸਤੋ, ਅੱਜ ਕੋਈ ਹਾਂਜੀ ਆਖਿਆ ਮਾਮਾ ਤੂੰ ਜ਼ਿਆਦਾ ਸੌਂਦਾ ਤੈਨੂੰ। ਤੇ ਹੁਣ ਦੋਸਤੋ ਆਪਾਂ ਖੇਡਣ ਆਏ ਹਾਂ ਤੇ ਉਧਰ ਮੈਚ ਪਿਆ, ਇਸ ਕਰਕੇ ਆਪਾਂ ਨੂੰ ਖੇਡਣਾ ਪੈਣਾ, ਕੱਲਮ ਕੱਲਾ ਖੇਡਦੇ ਹਾਂ ਆਪਾਂ। ਤੇ ਚਲੀਏ ਗਾਇਸ ਖੇਡੀਏ। ਆਓ ਕਹਿ ਦੇ ਉਹ ਦਾਦੇ ਭਰਾ ਤੇ ਆਏ ਚੱਲਦੇ ਗਾਇਸ ਹੁਣ ਘਰੇ ਚੱਲ ਯਾਰ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਘਰੇ। ਤੇ ਇੱਥੇ ਆ ਕੁੱਤਿਆਂ ਨੇ ਬਹੁਤ ਗਾਹ ਪਾਇਆ ਸਾਡੇ ਮਹੱਲੇ ਵਿੱਚ, ਤੇ ਇੱਕ ਆਹ ਕੁੱਤੇ ਬਸ ਆਹ ਇੰਨੇ ਕੀ ਕੁੱਤੇ ਆ। ਤੇ ਚੱਲਦੇ ਹੁਣ ਗਾਇਸ ਆਪਾਂ ਘਰੇ। ਚੰਗਾ ਨੂਰ ਭਾਈ ਜੀ, ਗਏ ਤੇ ਬੋਲਦੇ ਨਾਲ ਪਰ ਬੋਲ ਤੋਂ ਵਾਪਸ ਆ ਗਏ। ਓਕੇ। ਹੁਣ ਦੋਸਤੋ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਉਣਾ ਪਰਨਾ ਪਾਉਂਦਾ, ਬੜੀ ਗਰਮੀ ਹੋ ਗਈ ਆ। ਤੇ ਤੁਹਾਨੂੰ ਮਿਲਦਾ ਨੈਕਸਟ ਵਲੋਗ ਦੇ ਵਿੱਚ। ਉਹਨਾਂ ਨੂੰ ਅੱਜ ਦਾ ਵਲੋਗ ਲੱਗਿਆ ਵਧੀਆ, ਲਾਈਕ ਸਬਸਕ੍ਰਾਈਬ ਸ਼ੇਅਰ ਜੋ ਕਰ ਦਿਓ guys. Bye bye, tata, see you. ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਗਾਇਸ ਅੱਜ ਮੇਰਾ ਭਰਾ ਸਾਰੇ ਜਣੇ ਆਪਾਂ ਹਾਂ ਚੱਲੇ ਚੱਲੇ ਗਾਇਸ ਖੇਡਣ। ਤੇ ਹੁਣ ਮੌਸਮ ਤੇ ਇੱਕਦਮ ਏ ਵਨ ਤੇ ਓਕੇ ਹੋਇਆ ਪਿਆ, ਖੇਡੀਏ ਗਾਇਸ ਜਾ ਕੇ ਗਰਾਊਂਡੇ। ਹਾਂਜੀ ਦੋਸਤੋ, ਆਪਾਂ ਗਰਾਊਂਡੇ ਆਏ ਆ ਤੇ ਮੈਚ ਲੱਗਣ ਦੇ, ਵੇਖੋ ਦੰਦਣਾ ਦੰਦਾਂ ਦੇ ਮੈਚ ਲੱਗਣ ਦੇ ਹੋਏ ਨੇ। ਤੇ ਬੰਦੇ ਚੈੱਕ ਕਰੋ, ਆਪਣਾ ਆਊਟ ਹੋ ਗਏ ਕਈ, ਤੇ ਹੁਣ ਇਹਦੀ ਵਾਰੀ ਆ ਦਮਨ ਦੀ, ਇਹਨੇ ਕਹਿਣਾ ਫੇਰ ਮੈਨੂੰ ਲੈ ਦਾ ਵਲੋਗ ਤੇ ਪ੍ਰੋ ਪਲੇਅਰ ਭਾਈ ਰੋਜੇ ਰੋਜੇ ਗਈ ਹੁੰਦੇ ਆ। ਇਹ ਆਹ ਵਾਰ ਆਈ ਵੇਖਿਓ, ਇੱਥੋਂ ਆਈ ਤੇ ਉਹ ਬੱਲੇ ਬੱਲੇ ਬੱਲੇ। ਹਾਂਜੀ ਦੋਸਤੋ ਮੈਚ ਅਸੀਂ ਹਾਂਜੀ ਦੋਸਤੋ ਮੈਚ ਅਸੀਂ ਜਿੱਤ ਚੁੱਕੇ ਹਾਂ। ਉਹਦਾ ਤੇ ਕਸਰ ਕੋਈ ਨਹੀਂ ਮੈਂ ਛੱਡੀ, ਚੱਕੇ ਛੱਕੇ ਚੋਕੇ ਛੱਕੇ ਚੋਕੇ ਖਾਦੇ ਸੀ।
ਮੈਂ ਨੋਟ ਆਊਟ ਸੀ, ਮੈंने ਆਊਟ ਕੀਤਾ ਨਾ।
ਤੇ ਆਹ ਨੋਟ ਆਊਟ ਸੀ ਪਰ ਤਾਂ ਵੀ ਆਊਟ ਹੋ ਗਿਆ, ਪਰ ਮੈਚ ਕਿਹੜਾ ਇਹਨਾਂ ਜਿੱਤਿਆ ਜਾਣਾ ਸੀ। ਤੇ ਚੱਲਦੇ ਹੁਣ ਗਾਇਸ ਘਰੇ, ਇਹਨਾਂ ਨੂੰ ਹਰਾਤਾ। ਇੱਕ ਮੈਚ ਜਿੱਤੇ ਆਪਾਂ ਉਦੋਂ ਦੇ, ਦੋ ਹਾਰੇ ਨਾ ਕਿੱਦਾਂ? ਆਹੋ ਓਏ ਆਪਾਂ ਦੋ ਮੈਚ ਜਿੱਤੇ ਕਿ ਇੱਕ ਜਿੱਤੇ ਆ?
ਦੋ।
ਆਪਾਂ ਅੱਛਾ ਅਸੀਂ ਇੱਕ ਮੈਚ ਜਿੱਤੇ ਆ, ਦੋ ਮੈਚ ਜਿੱਤੇ ਕਿਉਂਕਿ ਇਹ ਦੂਜੀ ਟੀਮ 'ਚ ਹੀ, ਇਸ ਕਰਕੇ।
ਆਪਾਂ।
ਤੇ ਚੱਲਦੇ ਆਂ ਗਾਇਸ ਹੁਣ ਘਰੇ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਉਣਾ ਪਰਨਾ ਪਰਨਾ ਤੇ ਨਹਾ ਧੋ ਕੇ ਤੁਹਾਨੂੰ ਮਿਲਾਂਗਾ ਇਸ ਬਾਅਦ ਵਿੱਚੋਂ। ਬਾਏ ਬਾਏ ਦੋਸਤ। ਹਾਂਜੀ ਦੋਸਤੋ, ਸਵੇਰ ਦਾ ਨਹਾ ਧੋ ਕੇ ਤੇ ਮੈਂ ਰੋਟੀ ਪਾਣੀ ਖਾ ਕੇ ਤੇ ਲੱਗ ਗਿਆ ਹਾਂ ਮੈਂ ਸੋ ਸੋ ਕੇ ਉੱਠਿਆ, ਪੜ੍ਹਾਈ ਪੜ੍ਹਾਈ ਕਰ ਲਈ ਹੈ ਜਿਹੜਾ ਸਕੂਲ ਦਾ ਕੰਮ ਆਇਆ ਤੇ ਉਹ ਕਰਕੇ ਤੇ ਹੁਣ ਮੈਂ ਚੱਲਾਂ ਗਾਇਸ ਬਾਹਰ। ਨੂਰ ਦਾ ਫੋਨ ਆਇਆ ਏ, ਨਹੀਂ ਸੱਚ ਮੈਂ ਨੂਰ ਨੂੰ ਕੀਤਾ ਏ। ਤੇ ਚੱਲਦੇ ਆਂ। ਤੇ ਆਹ ਫੋਨ, ਸੌਰੀ ਫਾਦਰ ਜੀ ਦਾ ਫੋਨ ਅਪਡੇਟ ਕੀਤਾ ਸੀ, ਚੈੱਕ ਕਰੋ ਗਾਇਸ। ਤੇ ਹੁਣ ਇਹਦੇ ਖਰਾਬੀ ਸਿਰਫ ਇੰਨੀ ਕੁ ਆ, ਚਾਰਜ ਨਹੀਂ ਹੁੰਦਾ। ਚੱਲਦੇ ਆਂ ਜਾ ਕੇ ਪਹਿਲਾਂ ਵੇਖੀਏ ਕੀ ਗੱਲ ਹੋਈ ਆ। ਚਲੀਏ ਗਾਇਸ। ਉਹ ਦੱਸ ਜੇ ਕੋਈ ਸਪਲੀ ਘਟਾਉਣੀ ਸੋਹਣੀ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆਂ ਘਰੇ, ਸੁੱਖ ਆਸਣ ਕਰਾ ਲਿਆ ਤੇ ਕਰਾ ਕੇ ਤੇ ਚੱਲੀਏ ਗਾਇਸ ਘਰੇ। ਕੱਲ੍ਹ ਆਪਾਂ ਬੈਟ ਬਾਲ ਖੇਡਣ ਦੇ ਹਾਂ ਤੇ ਅੱਜ ਕੋਈ ਨਿਆਣਾ ਹੈ ਨਹੀਂ।
ਪਤਾ ਨਹੀਂ ਕਿੱਥੇ ਕਿ ਨਿਆਣੇ ਸਾਰੇ। ਦੋਸਤੋ, ਹੁਣ ਆਪਾਂ ਅੱਜ ਕੇ ਗੁਰਦੁਆਰੇ ਗੁਰਦੁਆਰੇ ਆ ਗਏ। ਜਗਦੀਪ ਭਾਈ ਨੂੰ ਪੁੱਛਣੇ ਜਾਣਾ ਕਿ ਨਹੀਂ ਜਾਣਾ। ਓਏ, ਅੱਜ ਫੇਰ ਖੇਡਾਂਗੇ, ਠੀਕ ਆ? ਮੈਂ ਮੈਂ ਬੋਲਿੰਗ ਕਰਾਉਂਗਾ। ਚਲੀਏ ਗਾਇਸ ਤੇ ਚੱਲ ਪਾ ਭਰਾ। ਹੋਰ ਮੈਂ ਲੈ ਉਦੋਂ ਤਾਂ ਆਵਾਜ਼ ਚੱਲ ਮਾਰਨਾ, ਜਲਦੀ ਚੱਲ। ਪਤਾ ਨਹੀਂ ਨਹੀਂ ਆਏ, ਜਾ ਜਾ ਜਲਦੀ ਚੱਲ ਵੇ। ਹਾਂਜੀ ਦੋਸਤੋ, ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਉਣਾ ਪਰਨਾ ਪਰਨਾ। ਤੁਹਾਨੂੰ ਮਿਲਦਾ ਨੈਕਸਟ ਵਲੌਗ ਦੇ ਵਿੱਚ ਸਵੇਰੇ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜੋ ਕਰਦੇ guys. Bye bye, tata and see you.